ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਰੈਗੂਲਰ ਭਰਤੀ ਦਾ ਨੋਟੀਫਿਕੇਸ਼ਨ ਹੈ। ਪੰਜਾਬ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਸਾਰਾ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਣੇ ਜੀ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਰਮੀ ਪਬਲਿਕ ਸਕੂਲਸ ਨੇ, ਉੱਥੇ ਇਹ ਭਰਤੀ ਕੀਤੀ ਜਾਣੀ ਹੈ। ਰੈਗੂਲਰ ਭਰਤੀ ਹੈ ਜੀ, ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ। ਬਹੁਤ ਵਧੀਆ ਮੌਕਾ ਹੈ, ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਦੀ ਰਹਿਣ ਵਾਲੀ ਹੈ। ਤਾਂ ਆਪਾਂ ਜ਼ਿਲ੍ਹੇ ਵਾਈਜ਼ ਤੁਹਾਡੇ ਨਾਲ ਇਹਨਾਂ ਸਕੂਲਾਂ ਦੀ ਭਰਤੀ ਸਾਂਝੀ ਕਰਦੇ ਹਾਂ। ਏਪੀਐਸ ਬਠਿੰਡਾ ਵਿਖੇ ਇਹਨਾਂ ਵੱਲੋਂ ਪੀਜੀਟੀ ਟੀਚਰਸ ਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਫਿਜ਼ੀਕਲ ਐਜੂਕੇਸ਼ਨ ਇੰਗਲਿਸ਼ ਦੇ ਵਿੱਚ ਹੈ, ਬਾਇਓਲੋਜੀ ਦੇ ਵਿੱਚ ਹੈ। ਸੈਲਰੀ ਇਹਦੇ ਲਈ 33,840 ਰੁਪਏ ਰੱਖੀ ਗਈ ਹੈ ਜੀ। ਟੀਜੀਟੀ ਟੀਚਰਸ ਚਾਹੀਦੇ ਜਿਨ੍ਹਾਂ ਨੂੰ ਹਿੰਦੀ ਦੇ ਵਿੱਚ, ਸੋਸ਼ਲ ਸਾਇੰਸ ਦੇ ਵਿੱਚ ਹੈ, SUPW art and craft। Basic salary ਇਹਦੇ ਲਈ 33,360 ਰੁਪਏ ਰਹਿਣ ਵਾਲੀ ਹੈ ਜੀ। ਤਾਂ ਨੈਕਸਟ ਹੈ ਜੀ ਏਪੀਐਸ ਸ਼੍ਰੀ ਗੰਗਾ ਨਗਰ, ਪੀਜੀਟੀ ਹਿਸਟਰੀ ਦੇ ਵਿੱਚ ਇਹਨਾਂ ਨੂੰ ਜੋ ਟੀਚਰਸ ਦੀ ਜ਼ਰੂਰਤ ਹੈ। ਸੈਲਰੀ ਇਹਦੇ ਲਈ 32,450 ਰੁਪਏ ਰਹਿਣ ਵਾਲੀ ਹੈ ਜੀ। ਏਪੀਐਸ ਫਰੀਦਕੋਟ ਵਿਖੇ ਵੀ ਰੈਗੂਲਰ ਭਰਤੀ ਕੀਤੀ ਜਾਣੀ ਹੈ ਜੀ। ਟੀਜੀਟੀ ਟੀਚਰਸ ਦੇ ਲਈ ਇੰਗਲਿਸ਼ ਦੇ ਵਿੱਚ, ਸੋਸ਼ਲ ਸਾਇੰਸ ਦੇ ਵਿੱਚ ਤੇ ਕਾਉਂਸਲਰ ਦੀ ਭਰਤੀ ਕੀਤੀ ਜਾਣੀ ਹੈ। 31,430 ਰੁਪਏ ਸੈਲਰੀ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਤਾਂ ਏਪੀਐਸ ਬਠਿੰਡਾ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਪੰਜਾਬ ਦੇ ਵੱਖ-ਵੱਖ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ, ਬਠਿੰਡਾ ਵਿਖੇ, ਸ਼੍ਰੀ ਗੰਗਾ ਨਗਰ ਤੇ ਫਰੀਦਕੋਟ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਅਪਲਾਈ ਕਿਵੇਂ ਕਰਨ, ਇਹਨਾਂ ਦੀ ਵੈਬਸਾਈਟ ਨੋਟ ਕਰ ਲਓ ਜੀ, www.apsbathinda.org। ਇਸ ਵੈਬਸਾਈਟ ਨੂੰ ਲੌਗਇਨ ਕਰਨਾ ਹੈ। ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਇਹਦਾ ਲਿੰਕ ਦਿੱਤਾ ਹੋਇਆ। ਪਰਫਾਰਮਾ ਡਾਊਨਲੋਡ ਕਰ ਲੈਣਾ ਤੁਸੀਂ। ਡਾਊਨਲੋਡ ਕਰਨ ਤੋਂ ਬਾਅਦ ਪੂਰਾ ਭਰ ਲੈਣਾ। ਆਪਣੇ ਸੰਬੰਧਿਤ ਦਸਤਾਵੇਜ਼ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ 25 ਜਨਵਰੀ 2024 ਤੱਕ ਇਹ ਅਰਜ਼ੀਆਂ ਪਹੁੰਚਦੀਆਂ ਕਰਨੀਆਂ ਹੈ। ਪ੍ਰਿੰਸੀਪਲ ਏਪੀਐਸ ਬਠਿੰਡਾ ਦੇ ਪੱਖ ਦੇ ਵਿੱਚ 100 ਰੁਪਏ ਦਾ ਡਰਾਫਟ ਵੀ ਤੁਸੀਂ ਨਾਲ ਬਣਾ ਕੇ ਲਾਉਣਾ ਹੈ। ਤੇ ਸ਼ਾਰਟ ਲਿਸਟਡ ਕੈਂਡੀਡੇਟਸ ਨੂੰ ਮੋਬਾਈਲ ਦੇ ਥਰੂ ਜਾਂ ਟੈਲੀਫੋਨਿਕਲੀ, ਈਮੇਲ ਦੇ ਰਾਹੀਂ ਇਹਨਾਂ ਵੱਲੋਂ ਜੋ ਇਨਫੋਰਮ ਹੈ ਕੀਤਾ ਜਾਊਗਾ, ਕੋਈ ਇੰਟਰਵਿਊ ਹੋਊਗੀ ਜਾਂ ਕਿਸੇ ਤਰ੍ਹਾਂ ਦਾ ਇਹਨਾਂ ਵੱਲੋਂ ਕੋਈ ਅਪਡੇਟ ਹੋਊਗਾ। ਤਾਂ ਇਹ ਹੈ ਜੀ ਅੱਜ ਦੀ ਬਹੁਤ ਵਧੀਆ ਜਾਣਕਾਰੀ, ਬਹੁਤ ਵਧੀਆ ਪੋਸਟਾਂ, ਬਹੁਤ ਵਧੀਆ ਨੋਟੀਫਿਕੇਸ਼ਨ, ਰੈਗੂਲਰ ਪੋਸਟਾਂ ਜੀ। ਇਹਨਾਂ ਪੋਸਟਾਂ ਦੇ ਲਈ ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰੋ ਜੀ। ਧੰਨਵਾਦ।